ਇਹਨਾਂ ਨੇ ਜਦੋਂ ਇਹਨਾਂ ਨੂੰ ਮੈਂ ਟਰੱਕ ਥੱਲਿਓਂ ਕੱਢਿਆ, ਇਹਨਾਂ ਨੇ ਹੱਥ ਫੜ ਕੇ ਕਿਹਾ ਸੀ ਬਾਈ ਬਚਾ ਲਾ, ਪਰ ਮੈਂ ਬਚਾ ਨਹੀਂ ਸਕਿਆ ਬਾਈ। ਇਹ ਚੀਜ਼ ਦਾ ਅਫਸੋਸ ਰਹਿਣਾ ਮੈਨੂੰ ਸਾਰੀ ਜ਼ਿੰਦਗੀ, ਇੱਕ ਇਨਸਾਨ ਦੀ ਮੈਂ ਜਾਨ ਨਹੀਂ ਬਚਾ ਸਕਿਆ।
ਹੁਣ ਅਸੀਂ 15 ਦਿਨ ਹੜ੍ਹਾਂ ਚੋਂ ਘਰੇ ਨਹੀਂ ਆਏ ਤੇ ਸੇਵਾ ਕਰਦੇ, ਸਾਡੇ ਬੱਚੇ ਕਿਵੇਂ ਤਰਸਦੇ ਸੀ। ਹੁਣ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਫਾਦਰ ਨੇ ਘਰੇ ਹੀ ਨਹੀਂ ਆਉਣਾ। ਜੇ ਉਹਨੇ ਜਾਣਬੁੱਝ ਕੇ ਕੀਤੀ ਆ ਜਾਂ ਕੋਈ ਇਹਦੇ ਪਿੱਛੇ ਸਾਜ਼ਿਸ਼ ਮੰਨ ਲੈਂਦੇ ਆ, ਫਿਰ ਤਾਂ ਸਜ਼ਾ ਦਾ ਹੱਕਦਾਰ 100% ਹੈਗਾ ਉਹ। ਕਿਉਂ ਟਰੱਕ ਹੀ ਕਿਉਂ ਸਾਡੀਆਂ ਟਰੇਲੀਆਂ 'ਚ ਵੱਜਦੇ ਨੇ? ਪਰ ਨਾ ਜਿਹੜੇ ਪੁਰਾਣੇ ਟਰੱਕ ਨੇ ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਿਵੇਂ ਦਿੱਲੀ 'ਚ 10 ਸਾਲ ਬਾਅਦ ਸਾਧਨ ਨਹੀਂ ਨਾ ਚੱਲਦਾ, ਸਾਡੇ ਇੱਥੇ 30-30 ਸਾਲ ਪੁਰਾਣੇ ਸਾਧਨ ਚੱਲੇ ਫਿਰਦੇ ਨੇ।
ਰਾਸ਼ਨ ਦੀ ਛੱਡੋ, ਮਤਲਬ ਜਿਹੜੇ ਬੰਦੇ ਸੀਗੇ, ਇੱਕ ਤਾਂ ਕਿਸੇ ਦਾ ਮੋਢਾ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਗਈ, ਪੱਟ ਗਈ। ਇੱਕ ਉਹਦੇ 'ਚ 15 ਸਾਲ ਦਾ ਬੱਚਾ ਬੈਠਾ ਸੀਗਾ ਜਿਹੜਾ ਨਾਲ ਸੇਵਾ ਤੇ ਜਾ ਰਿਹਾ ਸੀਗਾ। ਘਰੋਂ ਕੀ ਸੋਚ ਕੇ ਆਇਆ ਹੋਣਾ, ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਕੀ ਦੇਖਿਆ ਉਹਨਾਂ ਨੇ।
ਪਰ ਅੱਜ ਇਹਨਾਂ ਦੇ ਬੱਚਿਆਂ ਦੇ ਕੀ ਹਾਲਾਤ ਹੋਣੇ ਨੇ ਆਪ ਜੀ ਨੂੰ ਅੰਦਾਜ਼ਾ ਵੀ ਨਹੀਂ ਹੈਗਾ, ਕਿਉਂਕਿ ਜਦੋਂ ਬਾਪ ਸਿਰ ਤੇ ਨਹੀਂ ਹੈਗਾ, ਧੀਆਂ ਦੇ ਕੀ ਹਾਲਾਤ ਹੋਣੇ ਨੇ ਜੀ।
ਇਹ ਪਿੰਡ ਲਚਕਾਣੀ ਤੋਂ ਹੜ੍ਹ ਪੀੜਤਾਂ ਵਾਸਤੇ ਜੋ ਰਾਸ਼ਨ ਦੀ ਸੇਵਾ ਲੈ ਕੇ ਜਾ ਰਹੇ ਸੀ, ਇਹਨਾਂ ਦੇ ਪਿੱਛੋਂ ਟਰੱਕ ਆ ਰਿਹਾ ਸੀ ਐਸਰ ਮਾਰਕਾ ਬਹੁਤ ਤੇਜ਼। ਇਹ ਤਾਂ ਆਪਦੀ ਨਾਰਮਲ ਸਪੀਡ ਤੇ ਜਾ ਰਹੇ ਸੀ, ਪਿੱਛੋਂ ਲਿਆ ਕੇ ਉਹਨੇ ਇੰਨੇ ਜ਼ੋਰ ਨਾਲ ਮਤਲਬ ਟਰਾਲੀ ਤੇ ਹਿੱਟ ਕੀਤਾ, ਟਰਾਲੀ ਨੂੰ ਮਤਲਬ ਇੱਦਾਂ ਪੁੱਠੀ ਕਰਕੇ ਮਾਰਿਆ। ਜੋ ਉਹਦੇ ਵਿੱਚ ਮਤਲਬ ਬੰਦੇ ਬੈਠੇ ਸੀਗੇ ਉਹ ਭਗਾ ਭਗਾ ਮਾਰੇ। ਇੱਕ ਉਹ ਟਰੱਕ ਦੇ ਥੱਲੇ ਆ ਗਿਆ ਵੀਰ, ਜਿਹਦੀ ਥੋੜ੍ਹੇ ਕੁ ਟਾਈਮ ਬਾਅਦ ਹਸਪਤਾਲ ਜਾਂਦੇ ਹੋਏ ਡੈਥ ਹੋ ਗਈ। ਬਹੁਤ ਮਾੜਾ ਹੋਇਆ, ਉਹਨੂੰ ਬਚਾ ਨਹੀਂ ਸਕੇ ਤੇ ਉਹਨਾਂ ਦੇ ਬਹੁਤ ਜ਼ਿਆਦਾ ਸੱਟ ਲੱਗ ਗਈ ਸੀਗੀ ਤੇ 2-3 ਇੰਜਰਡ ਨੇ ਬਹੁਤ ਜ਼ਿਆਦਾ। ਉਹਨਾਂ ਦੀ ਕਿਸੇ ਦਾ ਇੱਕ ਦਾ ਪੱਟ ਟੁੱਟ ਗਿਆ, ਇੱਕ ਦਾ ਮਤਲਬ ਬਾਂਹ ਟੁੱਟ ਗਈ।
ਹੋਇਆ ਕਿਹੜੀ ਜਗ੍ਹਾ?
ਇਹ ਹੋਇਆ ਜੀ ਬੀਜੇ ਤੇ ਕਿਸ਼ਨਗੜ੍ਹ ਦੇ ਨੇੜੇ, ਮੇਨ ਹਾਈਵੇ GT road ਤੇ।
ਹਾਈਵੇ ਤੇ?
ਟਰਾਲੀ ਦੇ ਵਿੱਚ ਕੁੱਲ 6 ਤੋਂ 7 ਜਾਣੇ ਸੀ, ਬਾਕੀ ਜਿਹੜੇ 2-3 ਪਿੱਛੇ ਮੂੰਹ ਅੱਗੇ ਬੈਠੇ ਸੀ ਉਹ ਵੀ ਭਗਾ ਕੇ ਬਾਹਰ ਮਾਰੇ, ਮਤਲਬ ਉਹ ਵੀ ਦਹਿਲ ਗਏ ਇੰਨੇ ਜ਼ੋਰ ਨਾਲ, ਮਤਲਬ ਪਿੱਛੋਂ ਹਿੱਟ ਕੀਤਾ ਬਹੁਤ, ਮਤਲਬ ਕਮ ਸੇ ਕਮ 100 120 ਦੀ ਸਪੀਡ ਤੇ ਹਿੱਟ ਕੀਤਾ ਉਹਨੇ।
ਪਤਾ ਲੱਗਿਆ ਕਿ ਹੜ੍ਹ ਪੀੜਤਾਂ ਦੇ ਜਿਹੜਾ ਨਾਲ ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਅੰਮ੍ਰਿਤਸਰ ਸਾਹਿਬ ਲੈ ਕੇ ਜਾ ਰਹੇ ਸੀ ਹੜ੍ਹ ਪੀੜਤਾਂ ਵਾਸਤੇ ਪਿੰਡ ਲਚਕਾਣੀ ਤੋਂ, ਤੇ ਹੁਣ ਨਹੀਂ ਪਤਾ ਸੀਗਾ ਵੀ ਰਾਹ 'ਚ ਆਹ ਕੁਛ ਹੋ ਜਾਣਾ ਵਾ, ਤੇ ਬਹੁਤ ਮਾੜਾ ਹੋਇਆ ਜੋ ਵੀ ਹੋਇਆ। ਇਹ ਸਵੇਰੇ 6 ਵਜੇ ਚੱਲੇ ਨੇ, ਕਰੀਬ 10-11 ਕੁ ਵਜੇ ਇੱਥੇ ਮਤਲਬ ਐਕਸੀਡੈਂਟ ਬਹੁਤ ਭਿਆਨਕ ਹੋਇਆ। ਮੇਨ ਹਾਈਵੇ ਟਰਾਲੀ ਨੂੰ ਪੁੱਠੀ ਕਰਤਾ ਸੀ, ਵਿੱਚ ਜੋ ਰਾਸ਼ਨ ਸੀ ਉਹ ਪੂਰਾ ਖਿੰਡ ਗਿਆ ਸੀ। ਰਾਸ਼ਨ ਦੀ ਛੱਡੋ, ਮਤਲਬ ਜਿਹੜੇ ਬੰਦੇ ਸੀਗੇ, ਇੱਕ ਤਾਂ ਕਿਸੇ ਦਾ ਮੋਢਾ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਗਈ, ਪੱਟ ਗਈ। ਇੱਕ ਉਹਦੇ 'ਚ 15 ਸਾਲ ਦਾ ਬੱਚਾ ਬੈਠਾ ਸੀਗਾ ਜਿਹੜਾ ਨਾਲ ਸੇਵਾ ਤੇ ਜਾ ਰਿਹਾ ਸੀਗਾ। ਘਰੋਂ ਕੀ ਸੋਚ ਕੇ ਆਇਆ ਹੋਣਾ, ਉਹਦੇ ਵੀ ਮਤਲਬ ਬਹੁਤ ਸੱਟਾਂ ਲੱਗੀਆਂ ਨੇ, ਪੱਟ ਟੁੱਟ ਗਿਆ ਉਹਦਾ।
ਇਹਨਾਂ ਨੂੰ ਨਹੀਂ, ਇਹਨਾਂ ਦੀ ਕੁਛ ਮਤਲਬ ਇਹਨਾਂ ਦੀ ਹਾਲਤ ਤਾਂ ਬਹੁਤ ਜ਼ਿਆਦਾ ਮੌਕੇ ਤੇ ਹੀ ਗੰਭੀਰ ਸੀ, ਕਿਉਂਕਿ ਇਹਨਾਂ ਦੇ ਪੱਟ ਦਾ ਜੋ ਮਾਸ ਸੀ ਉਹ ਸਾਰਾ ਮਤਲਬ ਲੱਥ ਗਿਆ ਸੀਗਾ, ਟੁੱਟ ਨਿਕਲ ਗਿਆ ਸੀਗਾ, ਇਕੱਲੀ ਪੱਟ ਦੀ ਹੱਡੀ ਦੀਂਹਦੀ ਸੀ। ਇਹਨਾਂ ਨੇ ਜਦੋਂ ਇਹਨਾਂ ਨੂੰ ਮੈਂ ਟਰੱਕ ਥੱਲਿਓਂ ਕੱਢਿਆ, ਇਹਨਾਂ ਨੇ ਹੱਥ ਫੜ ਕੇ ਕਿਹਾ ਸੀ ਬਾਈ ਬਚਾ ਲਾ, ਪਰ ਮੈਂ ਬਚਾ ਨਹੀਂ ਸਕਿਆ ਬਾਈ। ਇਹ ਚੀਜ਼ ਦਾ ਅਫਸੋਸ ਰਹਿਣਾ ਮੈਨੂੰ ਸਾਰੀ ਜ਼ਿੰਦਗੀ, ਇੱਕ ਇਨਸਾਨ ਦੀ ਮੈਂ ਜਾਨ ਨਹੀਂ ਬਚਾ ਸਕਿਆ। ਹਾਂਜੀ, ਪੁਲਿਸ ਵੀ ਆਈ, ਐਂਬੂਲੈਂਸ ਨਹੀਂ ਕੋਈ ਆਈ। ਅਸੀਂ ਐਂਬੂਲੈਂਸ ਨੂੰ ਫੋਨ ਕਰੀਏ, ਕੋਈ ਐਂਬੂਲੈਂਸ ਨਹੀਂ ਆਈ। ਲੋਕਾਂ ਦੀਆਂ ਮਿੰਨਤਾਂ ਕਰੀਆਂ ਵੀ ਗੱਡੀ ਰੋਕ ਲਓ ਜੀ, ਗੱਡੀ ਰੋਕ ਲਓ। ਫਿਰ ਕੋਈ ਮਤਲਬ ਵਿਚਾਰਾ ਇੱਕ ਇਨੋਵਾ ਵਾਲਾ ਵੀ ਸੀ, ਉਹਦੇ ਵਿੱਚ ਉਹਨਾਂ ਨੂੰ ਭੇਜਿਆ। ਫਿਰ ਇੱਕ ਛੋਟੀ ਗੱਡੀ ਹੱਥ ਜੋੜ ਕੇ ਮਿੰਨਤਾਂ ਕਰਕੇ ਰਕਾਈ, ਉਹਦੇ ਵਿੱਚ ਬਿਠਾ ਕੇ ਇਹਨਾਂ ਨੂੰ ਤੋਰਿਆ। ਤੇ ਹੁਣ ਨਹੀਂ ਪਤਾ ਸੀਗਾ ਵੀ ਰਾਹ 'ਚ ਜਾਂਦੇ ਇਹਨਾਂ ਦੀ ਡੈਥ ਹੋ ਗਈ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦਾ, ਇਹਨਾਂ ਨੂੰ ਇਨਸਾਫ ਮਿਲੇ। ਜਿਹੜੇ ਇਹ ਖਾ ਪੀ ਕੇ ਚਲਾਉਂਦੇ ਨੇ ਨਾ ਟਰੱਕ, ਇੰਨਾ ਨੁਕਸਾਨ ਕਰਤਾ। ਇਹ ਕਿਹੜਾ ਕੋਈ ਉਹ ਜਾ ਰਹੇ ਸੀਗੇ, ਇਹ ਤਾਂ ਇੱਕ ਮਦਦ ਕਰਨ ਜਾ ਰਹੇ ਸੀਗੇ ਹੜ੍ਹ ਪੀੜਤਾਂ ਦੀ, ਪਰ ਇਹਨਾਂ ਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਨਾਲ ਇਹ ਕੁਛ ਕਰਨਾ। ਜਿਹੜਾ ਇੰਨਾ ਤੇਜ਼ ਆ ਰਿਹਾ ਸੀ ਆਇਸ਼ਰ ਮਾਰਕਾ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਗੱਡੀ ਵਾਲਾ ਮੌਕੇ ਤੋਂ
ਗੱਡੀ ਵਾਲਾ ਹਾਂ ਮੌਕੇ ਤੇ ਭੱਜ ਗਿਆ ਸੀਗਾ ਜੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਕੀ ਦੇਖਿਆ ਉਹਨਾਂ ਨੇ, ਕੀ ਸੋਚ ਕੇ ਉਹਨਾਂ ਦਾ ਪਰਿਵਾਰ ਸੋਚਦਾ ਹੋਊਗਾ, ਕੀ ਮਤਲਬ ਕੀ ਭਾਣਾ ਵਰਤ ਗਿਆ, ਪਿੱਛੇ ਪਰਿਵਾਰ ਕੀ ਉਹਨਾਂ ਦਾ ਬਣੂਗਾ, ਬੱਚੇ ਨੇ ਛੋਟੇ ਛੋਟੇ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਜੋ ਇਹਨਾਂ ਦੀ ਸਹਾਇਤਾ ਹੋ ਸਕਦੀ ਆ ਵੱਧ ਤੋਂ ਵੱਧ ਕਰੇ, ਜਿਨ੍ਹਾਂ ਨੇ ਨੁਕਸਾਨ ਕੀਤਾ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ।
ਰਾਤ ਮੈਨੂੰ ਵੀ ਕਿਹਾ, ਕਹਿੰਦਾ ਚਾਚਾ ਜੀ ਤੁਸੀਂ ਵੀ ਚੱਲੋ, ਤੇ ਮੈਂ ਕਿਹਾ ਵੀ ਮੈਂ ਨਹੀਂ ਜਾ ਸਕਦਾ, ਮੈਨੂੰ ਤਾਂ ਦਿੱਕਤ ਭਾਈ। ਚਲੋ ਇਹ ਫਿਰ ਸਵੇਰੇ 6 ਵਜੇ ਘਰੋਂ ਚੱਲ ਪਏ ਨੇ, ਤਿਆਰ ਬਿਆਰ ਹੋ ਕੇ ਬੜਾ ਆਰਾਮ ਨਾਲ ਐਨ ਲੈ ਕੇ ਸਮਾਨ। ਉਸ ਤੋਂ ਅੱਗੇ ਜਾ ਕੇ ਮੰਜੀ ਸਾਹਿਬ ਗੁਰਦੁਆਰੇ ਕੋਲ ਸਵੇਰੇ 10 ਕੁ ਵਜੇ ਦੇ ਕਰੀਬ, 6 ਕੁ ਵਜੇ ਪਿੰਡੋਂ ਚੱਲੇ ਨੇ, 10 ਕੁ ਵਜੇ ਦੇ ਕਰੀਬ ਇਹਨਾਂ ਦਾ ਮੰਜੀ ਸਾਹਿਬ ਕੋਲ ਆ ਕੇ ਕਿਸੇ ਟਰੱਕ ਵਾਲੇ ਨੇ ਪਿੱਛੋਂ ਟਰਾਲੀ 'ਚ ਟਰੱਕ ਮਾਰ ਕੇ ਟਰਾਲੀ ਪਲਟਾਤੀ। ਟਰਾਲੀ ਪਲਟਣ ਦੇ ਨਾਲ ਸਾਡੇ 4 ਬੰਦੇ ਟਰਾਲੀ ਸੀਗੇ, 4 ਟਰੈਕਟਰ ਤੇ ਸੀਗੇ। ਜਿਹੜੇ 4 ਟਰੈਕਟਰ ਤੇ ਸੀਗੇ ਉਹ ਤਾਂ ਠੀਕ ਨੇ, ਸਹੀ ਸਲਾਮਤ ਨੇ। ਜਿਹੜੇ ਪਿੱਛੇ ਟਰਾਲੀ 'ਚ ਸੀਗੇ 4, ਉਹਨਾਂ 'ਚੋਂ ਇਹ ਡਾਲੇ ਵਾਲੇ ਪਾਸੇ ਬੈਠਾ ਸੀ। ਜਦੋਂ ਟਰੱਕ ਲੱਗਿਆ ਇਹ ਟਰੱਕ ਦੇ ਥੱਲੇ ਆ ਗਿਆ। ਟਰੱਕ ਨੇ ਘਸੀਟ ਕੇ ਇਹਨੂੰ ਜਾਣੀ ਇੰਨੀ ਦਰਦਨਾਕ ਮੌਤ ਆਈ ਆ ਵੀ ਦੱਸ ਨਹੀਂ ਸਕਦੇ ਵੀ ਇੰਨਾ ਬੁਰਾ ਹਾਲ ਇਹਦਾ ਜਿਹੜਾ ਬਾਡੀ ਦਾ ਕੀਤਾ ਉਹ ਜ਼ਾਲਮ ਨੇ। ਤੇ ਜਿਹੜੇ ਬਾਕੀ 3 ਸੀਗੇ ਉਹਨਾਂ 'ਚੋਂ ਇੱਕ ਬੱਚਾ ਸੀਗਾ ਕਰਨ, ਉਹਦੀ ਬਾਂਹ ਟੁੱਟ ਗਈ ਤੇ ਪੱਟ ਫ੍ਰੈਕਚਰ ਹੋ ਗਿਆ। ਚਲੋ ਮਹਾਰਾਜ ਅੱਗੇ ਅਰਦਾਸ ਆ, ਉਹ ਵੀ ਚੱਲਦਾ ਹੋ ਜਾਵੇ, ਠੀਕ ਹੋ ਜਾਵੇ ਛੇਤੀ। ਤੇ ਇੱਕ ਵੀਰ ਦੇ ਸਿਰ 'ਚ ਸੱਟ ਲੱਗੀ, ਉਹ ਵੀ ਸੀਰੀਅਸ ਹੈ। ਤੇ ਇੱਕ ਜਿਹੜਾ ਹੈਗਾ ਉਸੇ ਟਰਾਲੀ ਸੀਗਾ, ਉਹ ਬਿਲਕੁਲ 100% ਠੀਕ ਹੈ। ਛੋਟੀਆਂ ਛੋਟੀਆਂ ਇਹਦੀਆਂ ਧੀਆਂ ਨੇ, 2 ਧੀਆਂ ਨੇ ਛੋਟੀਆਂ ਛੋਟੀਆਂ ਜਿਹੀਆਂ, ਇੱਕ ਬੱਚਾ। ਇਹ ਖੇਤੀਬਾੜੀ ਕਰਦਾ ਸੀਗਾ, ਥੋੜ੍ਹੀ ਜਿਹੀ ਖੇਤੀ ਹੈ ਇਹਦੇ ਕੋਲੇ, ਤੇ ਬਾਕੀ ਬੈਂਕ 'ਚ ਲੱਗਿਆ ਹੋਇਆ ਸੀਗਾ। ਬੈਂਕ 'ਚ ਕਿਸ਼ਤਾਂ ਕੁਸ਼ਤਾਂ ਇਕੱਠੀਆਂ ਕਰਕੇ ਆਪਣੇ ਟੱਬਰ ਦਾ ਗੁਜ਼ਾਰਾ ਕਰ ਰਿਹਾ ਸੀਗਾ, ਇਹ ਪੇਟ ਪਾਲ ਰਿਹਾ ਸੀਗਾ, ਬੜਾ ਵਧੀਆ ਪਰਿਵਾਰ ਦਾ ਚਲਾ ਰਿਹਾ ਸੀ ਜੀ ਇਹ। ਪਰ ਹੁਣ ਇਹਨੇ ਚੱਕ ਕੇ ਇਹ ਵੀ ਬੜਾ ਮਾੜਾ ਹੋਇਆ ਜੀ, ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਅੱਜ ਸਾਨੂੰ ਪਿਆ ਜੀ। ਜਿਹੜੇ ਜ਼ਾਲਮ ਨੇ ਇਹਨੂੰ ਬੰਦੇ ਨੂੰ ਮੌਤ ਦੀ ਘਾਟ ਉਤਾਰਿਆ, ਅਸੀਂ ਚਾਹੁੰਦੇ ਹਾਂ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਸਾਡਾ ਸਾਥ ਦੇਵੇ, ਵੀ ਉਹਨੂੰ ਕੈੜੀ ਤੋਂ ਕੈੜੀ ਸਜ਼ਾ ਦੇਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਬਸ ਸਾਡੀ ਇਹ ਮੰਗ ਹੈ ਜੀ। ਤੜਕੇ ਦੇ ਬੱਚੇ ਰੋ ਰਹੇ ਨੇ, ਹਾਅ ਕਲਾਪ ਹੋ ਰਿਹਾ, ਦੇਖਿਆ ਨਹੀਂ ਜਾ ਰਿਹਾ। ਬਸ ਹੁਣ ਸੰਸਕਾਰ ਕਰਾਂਗੇ ਜਾ ਕੇ।
ਦੇਖੋ, ਸਾਡੇ ਪਿੰਡ ਦਾ ਇਹ ਨੌਜਵਾਨ ਆ ਜੀ, ਬੜਾ ਬੜਾ ਸਧਾਰਨ ਜਿਹਾ, ਬੜਾ ਚੰਗਾ ਜਿਹਾ ਪਰਿਵਾਰ ਆ ਜੀ, ਨਾ ਕਿਸੇ ਨਾਲ ਬੈਰ, ਨਾ ਕਿਸੇ ਨਾਲ ਵਿਰੋਧ। ਅਸਲ ਸਾਡੇ ਪਿੰਡ ਦੇ ਨੌਜਵਾਨਾਂ ਦੀ ਭਾਵਨਾ ਕੀ ਸੀ? ਲੋੜਵੰਦਾਂ ਲਈ ਸਮੱਗਰੀ ਲੈ ਕੇ ਚੱਲੇ ਸੀ ਵੀ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਚੀਜ਼ਾਂ ਪਹੁੰਚਾਉਣ ਚੱਲੇ ਸੀਗੇ ਜੀ। ਪਰ ਜਾਂਦੇ ਜਾਂਦੇ ਜਿਹੜੀ ਘਟਨਾ ਜਿਹੜੀ ਵਾਪਰਦੀ ਹੈ ਨੇ, ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਹਿਲਾ ਕੇ ਰੱਖਤਾ, ਕਿਉਂਕਿ ਇੱਕ ਇਨਸਾਨ ਰੂਹ ਦਾ ਸੱਚਾ ਇੱਕ ਦੂਜਿਆਂ ਲਈ ਮਦਦ ਕਰਨ ਲਈ ਚੱਲਿਆ, ਉਹਦੇ ਨਾਲ ਐਡੀ ਘਟਨਾ ਵਾਪਰ ਜਾਵੇ ਤੇ ਫਿਰ ਜਿਹੜਾ ਇਨਸਾਨ ਦੀ ਜਿਹੜੀ ਮੌਤ ਹੁੰਦੀ ਆ ਸਾਡੇ ਭਰਾ ਦੀ, ਅਸਲ ਉਹਦੀਆਂ ਦੋ ਤਾਂ ਛੋਟੀਆਂ ਬੇਟੀਆਂ ਨੇ ਜੀ, ਬਿਲਕੁਲ ਛੋਟੀਆਂ ਨੇ, 5-5 6-6 ਸਾਲ ਦੀਆਂ, ਇੱਕ ਉਹਦਾ ਬੇਟਾ ਜੀ। ਅਸਲ ਹੁਣ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ, ਹੁਣ ਅਸੀਂ 15 ਦਿਨ ਹੜ੍ਹਾਂ ਚੋਂ ਘਰੇ ਨਹੀਂ ਆਏ ਤੇ ਸੇਵਾ ਕਰਦੇ, ਸਾਡੇ ਬੱਚੇ ਕਿਵੇਂ ਤਰਸਦੇ ਸੀ। ਹੁਣ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਫਾਦਰ ਨੇ ਘਰੇ ਹੀ ਨਹੀਂ ਆਉਣਾ। ਪਰ ਬੜੇ ਦੁੱਖ ਦੀ ਗੱਲ ਆ ਵੀਰੇ, ਇਹ ਜਾਂਚ ਹੋਣੀ ਚਾਹੀਦੀ ਆ ਵੀ ਕਿਉਂ ਟਰੱਕ ਹੀ ਕਿਉਂ ਸਾਡੀਆਂ ਟਰੇਲੀਆਂ 'ਚ ਵੱਜਦੇ ਨੇ। ਪਰ ਨਾ ਜਿਹੜੇ ਪੁਰਾਣੇ ਟਰੱਕ ਨੇ ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਿਵੇਂ ਦਿੱਲੀ 'ਚ 10 ਸਾਲ ਬਾਅਦ ਸਾਧਨ ਨਹੀਂ ਨਾ ਚੱਲਦਾ, ਸਾਡੇ ਇੱਥੇ 30-30 ਸਾਲ ਪੁਰਾਣੇ ਸਾਧਨ ਚੱਲੇ ਫਿਰਦੇ ਨੇ। ਜੇ ਆਪਾਂ ਗੱਲ ਕਰੀਏ ਟਰੱਕਾਂ ਦੀ, ਹੁਣ ਟਰੱਕ ਹੋ ਸਕਦਾ ਤੇ ਬ੍ਰੇਕ ਫੇਲ ਹੋਈ ਆ, ਹੋ ਸਕਦਾ ਉਹ ਸੁੱਤਾ ਪਿਆ ਹੁੰਦਾ ਸੀ ਜਾਂ ਸ਼ਰਾਬੀ। ਵੀਰੇ ਬਿਲਕੁਲ ਜਾਂਚ ਹੋਣੀ ਚਾਹੀਦੀ ਆ। ਸਾਡੇ ਲਈ ਤਾਂ ਮਤਲਬ ਐਡੀ ਦੁੱਖ ਦੀ ਘਟਨਾ ਜਿਹੜੀ ਅਸੀਂ ਤਾਂ ਤੁਹਾਨੂੰ ਸ਼ਬਦਾਂ 'ਚ ਸਾਂਝੀ ਨਹੀਂ ਕਰ ਸਕਦੇ। ਸਾਡੇ ਪਿੰਡ ਦਾ ਨੌਜਵਾਨ ਜਦੋਂ ਗਿਆ ਜੀ, ਕਿਉਂਕਿ ਅਸੀਂ ਆਪ ਖੁਦ, ਸਾਡਾ ਨਗਰ ਸੇਵਾ ਭਾਵਨਾ ਵਾਲਾ, ਦੂਜੇ ਪ੍ਰਤੀ ਖੜਨ ਵਾਲਾ ਨਗਰ ਆ ਸਾਡਾ ਵੀਰੇ। ਪਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਦੇ ਅੱਗੇ, ਜਿਹੜੀ ਪੂਰੀ ਜਾਂਚ ਕਰਕੇ ਜਿਹੜਾ ਇੱਦਾਂ ਦੇ ਪਰਿਵਾਰਾਂ ਦੇ ਨਾਲ ਖੜਿਆ ਜਾਵੇ, ਕਿਉਂਕਿ ਜਿੱਥੇ ਘਟਨਾ ਇੱਦਾਂ ਦੀ ਵਾਪਰਦੀ, ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਇੱਦਾਂ ਦੇ ਪਰਿਵਾਰਾਂ ਦਾ, ਇੱਦਾਂ ਦੇ ਬੱਚਿਆਂ ਨਾਲ ਖੜਨ ਦਾ ਜਿਨ੍ਹਾਂ ਦਾ ਬਾਪ ਚੱਲ ਗਿਆ। ਦੂਜੀ, ਜਿਸ ਇਨਸਾਨ ਨੇ ਘਟਨਾ ਕੀਤੀ ਆ ਵੀਰੇ, ਉਹ ਸਜ਼ਾ ਦਾ ਜ਼ਰੂਰ ਹੱਕਦਾਰ ਆ, ਕਿਉਂਕਿ ਉਹਨੇ ਜਾਣਬੁੱਝ ਕੇ ਕੀਤੀ ਆ, ਆਪਣੇ ਆਪ ਹੋ ਗਈ ਹੈ, ਹੁਣ ਸਾਨੂੰ ਨਹੀਂ ਪਤਾ ਜੇ ਉਹਨੇ ਜਾਣਬੁੱਝ ਕੇ ਕੀਤੀ ਆ ਜਾਂ ਕੋਈ ਇਹਦੇ ਪਿੱਛੇ ਸਾਜ਼ਿਸ਼ ਮੰਨ ਲੈਂਦੇ ਆ, ਫਿਰ ਤਾਂ ਸਜ਼ਾ ਦਾ ਹੱਕਦਾਰ 100% ਹੈਗਾ ਉਹ। ਪਰ ਅੱਜ ਇਹਨਾਂ ਦੇ ਬੱਚਿਆਂ ਦੇ ਕੀ ਹਾਲਾਤ ਹੋਣੇ ਨੇ, ਆਪ ਜੀ ਨੂੰ ਅੰਦਾਜ਼ਾ ਵੀ ਨਹੀਂ ਹੈਗਾ, ਕਿਉਂਕਿ ਜਦੋਂ ਬਾਪ ਸਿਰ ਤੇ ਨਹੀਂ ਹੈਗਾ, ਧੀਆਂ ਦੇ ਕੀ ਹਾਲਾਤ ਹੋਣੇ ਨੇ ਜੀ।